ਹਿਰਾਲਾ ਲੱਗ ਰਹਾ ਵੀ ਟਾਇਟ ਐਮਪਲਾਈ ਪੀ ਐਨ ਵੀ ਸਰ 31 ਜੁਲਾਈ ਨੂੰ ਮੇਰਾ ਅਕਾਊਂਟ ਜਿਹੜਾ ਉਹ ਬੰਦ ਹੋ ਗਿਆ ਕੋਈ ਸ਼ਾਮ ਨੂੰ 4:30 ਵਜੇ ਮੈਂ ਕੋਸ਼ਿਸ਼ ਕੀਤੀ ਮੇਰਾ ਕਾਊਂਟ ਮੈਂ ਇਨਕੁਆਰੀ ਕਰਨ ਲਿਆ ਜੀ ਕਿ ਮੇਰਾ ਅਕਾਊਂਟ ਕਿਉਂ ਬੰਦ ਹੋਇਆ ਜਾਂ ਮੇਰੀ SIM ਕਿਉਂ ਬੰਦ ਹੋਈ ਆ ਜੇਕਰ ਇਹਦੇ ਬਾਰੇ ਮੈਂ ਨਹੀਂ ਸਮਝ ਸਕਿਆ ਵੀ ਮੇਰੀ SIM ਕਿਉਂ ਬੰਦ ਹੋਈ ਹੈ ਸੋਚਦਾ ਰਿਹਾ ਕਿ ਸ਼ਾਇਦ ਕਾਊਂਟ ਬੰਦ ਹੋਈ ਹੈ ਕਿ SIM ਬੰਦ ਹੋਈ ਹੈ ਇਹ ਵੀ ਸੋਚਦਾ ਰਿਹਾ ਕਿ ਸ਼ਾਇਦ ਨੈਟਵਰਕ ਦੀ ਪ੍ਰੋਬਲਮ ਆ ਜਾਂ ਕੋਈ ਇੰਟਰਨਲ ਕੋਈ ਕੰਪਨੀ ਦੀ ਪ੍ਰੋਬਲਮ ਆ ਜਿਹਦੇ ਨਾਲ ਬੇਲੀ SIM ਬੰਦ ਹੋਈ ਜਾ ਇਹ ਚੱਕਰ 'ਚ ਮੈਂ ਪਹਿਲੀ ਤਾਰੀਖ ਤੱਕ ਇਹ ਵੀ ਇਦਾਂ ਦੇ ਚੈੱਕ ਕਰਦਾ ਰਿਹਾ ਕੁਝ ਨਹੀਂ ਪਤਾ ਲੱਗਾ ਸੈਟਿੰਗ 'ਚ ਵੀ ਗਿਆ ਸੈਟਿੰਗ 'ਚ ਵੀ ਮੈਨੂੰ ਕੁਝ ਪਤਾ ਨਹੀਂ ਲੱਗਾ ਮੋਬਾਈਲ ਸੈਟਿੰਗ ਉਹ ਤੋਂ ਬਾਅਦ 2 ਤਾਰੀਖ ਨੂੰ ਮੈਂ ਮੰਡੀ ਫੋਨ ਕੀਤਾ ਵਾ ਕਿ ਸੱਜਣ ਮੈਂ ਤੁਹਾਨੂੰ ਜਾ ਰਿਹਾ ਇੱਦਾ ਮੇਰੀ SIM ਬੰਦ ਹੋ ਗਈ। ਉਹ ਕਹਿੰਦੇ ਕੋਈ ਨਹੀਂ ਤੁਸੀਂ ਆ ਕੇ ਮੈਨੂੰ ਇਹ ਚੈੱਕ ਕਰਵਾ ਦਿਓ ਮੈਂ ਦੇਖ ਲੈਣਾ ਕਿ SIM ਕਿਉਂ ਬੰਦ ਹੋ ਗਈ ਹੈ। ਉੱਥੇ ਮੈਂ ਗਿਆ ਵਾਂ ਸਰ 3 ਤਰੀਕ ਨੂੰ ਸਵੇਰੇ ਗਿਆ ਮੈਂ Airtel ਦੇ ਆਫਿਸ ਮੰਡੀ ਵਾਲੇ ਤੇ ਗਿਆ ਵਾਂ। ਉਹਨਾਂ ਨੂੰ ਮੈਂ ਕਿਹਾ ਮੇਰਾ ਚੈੱਕ ਕਰੋ ਮੇਰੀ SIM ਜਿਹੜੀ ਆ ਉਹ ਕਿਉਂ ਨਹੀਂ ਚੱਲਦੀ। ਉਹ ਕਹਿੰਦੇ SIM ਤੁਹਾਡੀ ਬੰਦ ਹੋ ਗਈ ਆ। ਪਤਾ ਨਹੀਂ ਕਾਰਨ ਨਹੀਂ ਪਤਾ ਕਿਉਂ ਬੰਦ ਹੋਈ ਆ। ਲੇਕਿਨ ਤੁਹਾਡੀ SIM ਆਪਣਾ ਤੁਹਾ ਯਾਹਾਰ ਕਾਰਡ ਦਿਓ। ਸਿਮ ਅੱਧੇ ਘੰਟੇ ਦੇ ਅੰਦਰ ਅੰਦਰ ਤੁਹਾਡੀ ਬਲੌਕ ਹੋ ਗਈ ਹੈ ਚਾਲੂ ਹੋ ਜੇਗੀ ਕੋਈ ਨੰਬਰ ਫਿਰ ਅੱਧੇ ਘੰਟੇ ਤੱਕ ਨੰਬਰ ਮੇਰਾ ਚਾਲੂ ਹੋ ਗਿਆ ਲੇਕਿਨ ਉਹਦੇ ਚ ਮੇਰੇ ਬੈਂਕ ਦੀ ਐਪ ਮੈਂ ਇੱਕ ਡਾਊਨਲੋਡ ਕੀਤੀ ਦੀ ਉਹ ਚਾਲੂ ਨਹੀਂ ਹੋਈ ਉਹ ਮੈਂ ਟੋਲ ਫਰੀ ਨੰਬਰ ਤੇ ਫੋਨ ਕੀਤਾ ਉਹਨਾਂ ਨੂੰ ਪੁੱਛਿਆ ਕਿ ਇੱਥੇ ਤਾਂ ਮੇਰੀ ਜਿਹੜੀ ਸਿਮ ਆ ਉਹ ਬੰਦ ਹੋ ਗਈ ਲੇਕਿਨ ਮੇਰੀ ਐਪ ਜਿਹੜੀ ਚੱਲਦੀ ਨਹੀਂ ਪਈ ਉਹਨਾਂ ਨੇ ਕਿਹਾ ਕਿ ਉਹ ਜਿਹੜੀ ਐਪ ਆ ਉਹਨੂੰ ਪਹਿਲਾਂ ਤੇ ਅਨਸਟਾਲ ਕਰੋ ਉਹ ਤੋਂ ਬਾਅਦ ਉਹ ਐਪ ਨੂੰ ਇਨਸਟਾਲ ਕਰੋ ਦੁਬਾਰਾ ਦੁਬਾਰਾ ਇਹ ਡਾਊਨਲੋਡ ਕਰ ਲਓ ਤੇ ਦੇਖਿਆ ਮੈਂ ਇਨਸਟਾਲ ਕਰਕੇ ਸਭ ਤੋਂ ਪਹਿਲਾਂ ਮੈਂ ਆਪਣਾ ਅਕਾਊਂਟ ਚੈੱਕ ਕੀਤਾ ਮੈਂ ਦੇਖਿਆ ਤੇ ਮੇਰੇ ਅਕਾਊਂਟ 'ਚ 68000 ਰੁਪਏ ਡੈਬਿਟ ਹੋ ਚੁੱਕਾ ਹੈ ਇਨ ザ ਮੀਨ ਟਾਈਮ ਮੇਰੇ ਨੂੰ ਪਤਾ ਲੱਗ ਗਿਆ ਬੇਟਾ ਗੁਰਗਾਹ ਹੁੰਦਾ ਉਹਨੇ ਮੈਨੂੰ ਕਿਹਾ ਕਹਿੰਦਾ ਪਾਪਾ ਇਹ ਤਾਂ ਢਾਈਕ ਅਕਾਊਂਟ ਬੰਦ ਹੋ ਗਿਆ ਆਪਣਾ ਚੈੱਕ ਕਰੋ ਦੂਜਾ ਕਾਉਂਟ ਵੀ ਦੂਸਰਾ ਅਕਾਊਂਟ ਮੇਰਾ OD ਲਿਮਟ ਸੀਗੀ ਮੇਰੀ 10 ਲੱਖ ਦੀ ਲਿਮਟ ਜਿਹੜੀ ਆ ਉਹ ਪੂਲੀ ਅਕਾਤ ਹੋ ਗਈ ਦੀ ਸਾਰੇ ਪੈਸੇ ਉਹਦੇ ਚੋਂ ਹੀ ਨਿਕਲ ਚੁੱਕੇ ਦੇ ਹੀ 014 ट्रांजैक्शन ਆਹੀ ਜਿਦੇ ਚ ਕੋਈ ਵੀ ਪੈਸਾ ਨਹੀਂ ਲਿਆ ਗਿਆ ਮੈਂ ਉਹ ਜਾਕਤ ਚੋਂ ਕੰਮ ਕਰਾਉਣ ਲਈ ਕਰਨਾ ਉਸੇ ਲਈ ਥਾਣਾ ਸਿਟੀ ਗਿਆ ਉਹਨਾਂ ਨੇ ਕਿਹਾ ਜੀ ਤੁਹਾਡੀ ਕੰਪਲੇਂਟ ਜਿਹੜੀ ਆ ਉਹ ਸਾਈਬਰ ਥਾਣੇ ਚ ਹੋਣੀ ਆ ਬੀਸੀ ਆਫਿਸ ਉੱਥੇ ਚਲੇ ਜਾਓ ਉੱਥੇ ਗਿਆ ਉੱਥੇ ਉਹ ਕਹਿੰਦੇ ਕੰਪਲੇਂਟ ਤੁਹਾਡੀ ਆਨਲਾਈਨ ਹੋਣੀ ਆ ਆਨਲਾਈਨ ਕੰਪਲੇਂਟ ਨਾ ਕਰਦਾ ਲੈ ਮੈਨੂੰ ਉੱਥੇ 3-4 ਘੰਟੇ ਲੱਗੇ ਲੇਕਿਨ ਮੇਰੀ ਜਿਹੜੀ ਕੰਪਲੇਂਟ ਉਹ ਮੈਚਰ ਨਹੀਂ ਹੋਈ ਕਾਰਨ ਕਿ ਉਹ ਨੈਟਵਰਕ ਨਹੀਂ ਆਗਾ ਮੈਂ ਗਿਆ ਕਾ ਘਰ ਆ ਗਿਆ ਵਾ ਸਾਢੇ 10 ਵਜੇ ਮੈਂ ਅਚਾਨਕ ਮੈਂ ਕਹਿੰਦਾ ਮੈਂ ਦੇਖਦਾ ਨੰਬਰ ਮੈਂ ਉਹ ਡਾਇਲ ਕੀਤਾ ਤੇ ਨੰਬਰ ਮਿਲ ਗਿਆ ਤੇ ਮੈਂ ਆਪਣੀ ਕੰਪਲੇਂਟ ਜਿਹੜੀ ਆ ਜੋ ਵੀ ਉਹਨਾਂ ਨੇ ਮੇਰੇ ਕੋਲ ਪੁੱਛਿਆ ਮੈਂ ਉਹਨਾਂ ਨੂੰ ਲਿਖਵਾ ਦਿੱਤਾ ਕੰਪਲੇਂਟ ਮੇਰੀ ਲਾਜ ਹੋ ਗਈ ਉਸ ਤੋਂ ਬਾਅਦ ਇੱਕ ਮੈਸੇਜ ਆ ਗਿਆ ਵੀ ਤੁਹਾਨੂੰ ਇੱਕ ਉਹ ਲਿੰਕ ਭੇਜਾਂਗੇ ਉਸ ਲਿੰਕ ਤੇ ਤੁਸੀਂ ਆਪਣੀ ਸਾਰੀ ਡਿਟੇਲ ਸਾਰੀ ਦੇਣੀ ਆ ਜਿਉ ਤੂੰ ਡਿਟੇਲ ਕਰਕੇ ਕੰਪਲੀਟ ਹੋ ਗਈ ਆ ਲੇਕਿਨ ਕੀ ਲੱਗਦਾ ਮਾਮਲੇ ਚ ਕਿਦਾਂ ਠੱਗੀ ਹੋਈ ਆ ਕਿੰਨੇ ਪੈਸੇ ਘੁਆਏ ਆ ਅਜੇ ਤੇ ਜੀ ਮੇਰੇ 88000 ਰੁਪਇਆ ਸੇਵਿੰਗ ਚੋਂ ਗਿਆ 10 ਲੱਖ ਰੁਪਇਆ OD ਲਿਮਟ ਆ ਮੇਰੀ ਜਿਹੜੇ ਹੁਣ ਕਿੱਥੋਂ ਕਿੱਥੇ ਦਿੱਕਤ ਆ ਕਾਉਂਟਰ ਜਿਹੜਾ ਸੇਵਿੰਗ ਕਾਊਂਟ ਮੇਰਾ ਪੈਨਸ਼ਨ ਆ ਕੌਣ ਸੀਗਾ ਨਹੀਂ ਨਹੀਂ ਜਿਹੜੇ ਜਿਹਦੇ ਚ ਪੈਸੇ ਗਏ ਆ ਉਹ ਕਿੱਥੋਂ ਦੇ ਕਾਉਂਟਰ ਆ ਮੈਂ ਦਾਦਾ ਜੀ 10 ਲੱਖ 88000 ਚ 8 ट्रांजੈਕਸ਼ਨਾਂ ਹੋਈਆਂ ਵਾਂ ਜਿਨ੍ਹਾਂ ਦੇ ਵਿੱਚੋਂ ਜੋ ਛੋਟੀ ਛੋਟੀ ट्रांजैक्शंस ਆ ਪੇਟੀਐਮ ਦੀਆਂ ਵਾ ਇੱਕ ਦੋ ਫੇ ਪੇਮੈਂਟ ਫੇਸਬੁੱਕ ਮੈਨੇਜਰ ਨੂੰ ਗਈ ਆ ਬਾਕੀ ਮੋਟੀ ਜਿਹੜੀ ट्रांजैक्शंस ਆ ਹੋਈਆਂ ਵਾ ਉਹ ਦਮੋ ਐਮਪੀ ਦੇ ਵਿੱਚ ਆਈਡੀਬੀਆਈ ਬੈਂਕ ਆ ਉੱਥੇ 2.5 ਲੱਖ ਰੁਪਈਆ ਗਿਆ ਜੀ 2 ਲੱਖ ਦੀ ਇੱਕ ਐਂਟਰੀ ਆ 50 ਹਜ਼ਾਰ ਦੀ ਇੱਕ ਐਂਟਰੀ ਆ ਉਹ ਉੱਥੇ ਆਈਡੀਬੀਆਈ ਬੈਂਕ ਦੀ ਦੋ ਐਂਟਰੀਆਂ ਜਿਹੜੀਆਂ ਵਾ ਉਹ ਕੈਨੇਡਾ ਬੈਂਕ ਕਲਕੱਤੇ ਦੀਆਂ ਵਾ ਔਰ ਇੱਕ ਐਂਟਰੀ ਜੁਨੀਅਰ ਬੈਂਕ ਆਫ ਇੰਡੀਆ ਕੈਪਟਾ ਰੀਆ ਮਾਮਲਾ SIM ਹੈਕਰਨਰ ਨਾਲ ਬੈਂਕ ਨਾਲ ਜੋੜਿਆ ਹੈ ट्रांजैक्शन ਆ ਬੈਂਕ ਦੇ ਥਰੂ ਹੋਈਆਂ ਲੱਗਦਾ ਹੈ ਕਿ ਕੋਈ ਬੈਂਕ ਆਫ EMPLOYE ਜਾਂ ਕੰਪਨੀ ਦਾ ਹੈ ਕੰਪਨੀ ਦਾ ਮੁਲਾਜ਼ਮ ਵੀ ਹੋ ਸਕਦਾ ਇਹਨੂੰ ਇਹਦੇ ਚ ਜਿਹਦੇ ਜੋ ਮੈਨੂੰ ਦਿਖਾਈ ਦਿੰਦਾ ਵਾ ਜਾਂ ਜੋ ਲੱਗਦਾ ਵਾ ਜਾਂ ਜੋ ट्रांजैक्शनਾਂ ਤੋਂ ਪਤਾ ਲੱਗਦਾ ਵਾ ਮੈਨੂੰ ਕੋਈ ਵੀ OTP ਜਾਂ ਕੋਈ ਮੈਸੇਜ ਇਹ ਸਭਾਰੇ ਬੈਂਕ ਕੋਲੋਂ ਨਹੀਂ ਆਇਆ ਕਿ ਤੁਹਾਡੇ ਪੈਸੇ ਜਾ ਰਹੇ ਆ ਜਾਂ ਪੈਸੇ ਤੁਹਾਡੇ ਇਹ ट्रांजैक्शन ਤੁਹਾਡੀ ਹੋ ਰਹੀ ਆ ਇਹਦੇ ਬਾਰੇ ਮੈਨੂੰ ਕੋਈ ਨਾਲ ਹੀ ਨਹੀਂ ਮੇਰੇ ਕੋਲ ਕੋਈ ਮੈਸੇਜ ਨਹੀਂ ਆਇਆ ਜਿਹਦੇ ਵਿੱਚ ਮੈਨੂੰ ਇਹ ਛੱਤ ਦਾਵਾ ਹੋ ਸਕਦਾ ਇਹਦੇ ਵਿੱਚ ਬੈਂਕ ਦੀ ਵੀ ਕਿਤੇ ਨਾ ਕਿਤੇ ਇਨਵੋਲਵਮੈਂਟ ਹੈਗੀ ਆ ਨੰਬਰ 2 ਜਿਹੜੀ ਮੇਰੀ ਇਹ ਜਿਹੜੀ SIM ਬੰਦ ਹੋਈ ਜਾ ਉਹ ਚੀਜ਼ ਮੈਨੂੰ ਇਹ ਲੱਗਦਾ ਕਿ ਇਹਦੀ ਥਾਰੋਲੀ ਪੂਰੀ ਤਰ੍ਹਾਂ ਅਧਿਨੀ FIR ਤੇ ਰਿਕਵੈਸਟ ਕਰਾਂਗਾ ਕਿ ਮੈਨੂੰ ਇਹਦੀ ਪੂਰੀ ਇਨਕੁਆਰੀ ਹੋਣੀ ਚਾਹੀਦੀ ਆ Airtel ਕੰਪਨੀ ਦੀ ਤਾਂ ਕਿ ਇਹ ਪਤਾ ਲੱਗੇ ਕਿ Airtel ਕੰਪਨੀ ਨੇ ਮੇਰੀ ਰਿਕਵੈਸਟ ਬਿਨਾਂ ਮੇਰੀ SIM ਕਿੱਦਾਂ ਬੰਦ ਕੀਤੀ ਔਰ ਕਿਉਂ ਬੰਦ ਕੀਤੀ ਇੱਕ ਬੈਂਕ ਮੁਲਾਜ਼ਮ ਅਧਿਕਾਰੀ ਸੀ ਖੰਨੇ ਦੇ ਉਹਨਾਂ ਨਾਲ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਲੱਗਦਾ ਕਿ ਕੋਈ ਐਸਾ ਗਿਰੋਹ ਹੋ ਸਕਦਾ ਹੈ ਜਿਹੜਾ ਬੈਂਕ ਅਧਿਕਾਰੀਆਂ ਨੂੰ ਨਿਸ਼ਾਨਾ ਬਣਾ ਰਿਹਾ ਹੈ ਇਸੇ ਕਰਕੇ ਸਰ ਮੈਂ ਕਹਿ ਰਿਹਾ ਵਾਂ ਕਿ ਜਿਹੜੀ ਮੈਨੂੰ ਇਹ ਸ਼ੱਕ ਲੱਗਦਾ ਵਾ ਕਿ ਜਿਹੜੇ ਬੈਂਕ ਇੰਪਲਾਈ ਐਸਚ এনਵਾਇਰਨਮੈਂਟ ਫਾਰਮਾ ਕਹਿ ਰਿਹਾ ਕਿ ਜੋਗੋਫੀ ਹੋ ਰਿਹਾ ਵਾ ਹੋਰ ਵੀ ਮੈਂ ਦੋ ਚਾਰ ਨਿਊਜ਼ ਪੜੀਆਂ ਵਾ ਜਿਵੇਂ ਵਿੱਚ ਰਿਟਾਇਰਡ ਇੰਪਲਾਈ ਔਰ ਪੀਐਨਬੀ ਦੇ ਵਿੱਚ ਪਾਰਟਿਕੂਲਰਲੀ ਪੀਐਨਬੀ ਦੇ ਰਿਪਲਾਈ ਜਿਹੜੇ ਆ ਰਿਟਾਇਰਡ ਰਿਪਲਾਈ ਇਫੈਕਟ ਹੋ ਰਿਹਾ ਹੈ